ਪੌ ਫੁੱਟਣ ਹੀ ਵਾਲੀ ਐ ਤੇ ਸੁੰਨਸਾਨ ਜਿਹੀ ਛਾਈ ਐ, ਅੱਜ ਹੋਣਾ ਸ਼ਹੀਦੀ ਸਾਕਾ ਐ, ਇਹ ਗੱਲ ਸੁਣਨ ਵਿੱਚ ਆਈ ਐ। ਇੱਕ ਪਾਸੇ ਚੌਂਕ ਚਾਂਦਨੀ ਹੈ, ਇੱਕ ਪਾਸੇ ਖੜਾ ਹੈ Lal kila, ਟਿੱਚਰ ਕਰਦਾ ਚੌਂਕ ਨੂੰ ਉਹ ਸ਼ਰਾਰਤ ਦੇ ਹੈ ਨਾਲ ਕਿਲਾ। ਪੱਖ ਜ਼ਾਲਮ ਦਾ ਪੂਰਦੇ ਹੋਏ, ਪੱਖ ਜ਼ਾਲਮ ਦਾ ਪੂਰਦੇ ਹੋਏ, ਸੱਚ ਦੇ ਨਾਲ ਹੈ ਖਹਿਣ ਲੱਗਾ, ਵਿੱਚ ਹੰਕਾਰ ਦੇ ਆ ਕੇ ਤੇ chandni chowk ਨੂੰ ਕਹਿਣ ਲੱਗਾ। ਕਹਿੰਦਾ ਤਖਤਾਂ ਵਿੱਚੋਂ ਤਖਤ ਹਾਂ ਮੈਂ, ਤਖਤਾਂ ਵਿੱਚੋਂ ਤਖਤ ਹਾਂ ਮੈਂ, ਤਖਤ ਦਿੱਲੀ ਸਰਕਾਰ ਦਾ ਹਾਂ, ਤਾਜਾਂ ਵਿੱਚੋਂ ਤਾਜ ਹਾਂ ਮੈਂ, ਮਹਿੰਗਾ ਬੇਸ਼ੁਮਾਰ ਦਾ ਹਾਂ, ਮੈਂ ਕਿਲਿਆਂ ਦਾ ਸਰਦਾਰ ਹਾਂ, ਮੈਂ ਕਿਲਿਆਂ ਦਾ ਸਰਦਾਰ ਹਾਂ, ਮੈਨੂੰ ਬਾਦਸ਼ਾਹਤ ਮਾਣਦੀ ਐ, ਮੇਰੇ ਲਾਲ ਰੰਗ ਦੀ ਸ਼ੋਭਾ ਕੀ ਇਹ ਸਾਰੀ ਦੁਨੀਆ ਜਾਣਦੀ ਐ, ਮੇਰੇ ਲਾਲ ਰੰਗ ਦੀ ਸ਼ੋਭਾ ਕੀ ਇਹ ਸਾਰੀ ਦੁਨੀਆ ਜਾਣਦੀ ਐ। ਹਰ ਕੋਈ ਮੇਰੀ ਸਿਫਤ ਕਰੇ, ਲੋਕਾਈ ਅੱਗੇ ਝੁਕਦੀ ਏ, ਇੱਕ ਦਿਨ ਮੈਂ ਇਤਿਹਾਸ ਬਣੂ, ਗੱਲ ਇੱਥੇ ਆ ਕੇ ਮੁੱਕਦੀ ਏ। ਇਹ ਟਿੱਚਰ ਕੀਤੀ ਹੈ ਜੀ ਲਾਲ ਕਿਲੇ ਨੇ chandni chowk ਨੂੰ। chandni chowk ਦਾ ਜਵਾਬ ਕੀ ਜਵਾਬ ਹੈ ਕਿ ਲਾਲ ਕਿਲੇ ਦੀਆਂ ਗੱਲਾਂ ਸੁਣ ਕੇ, ਲਾਲ ਕਿਲੇ ਦੀਆਂ ਗੱਲਾਂ ਸੁਣ ਕੇ ਚੌਂਕ ਵੀ ਚੁੱਪ ਨਾ ਬਹਿੰਦਾ ਏ, ਹੰਕਾਰ ਕਿਲੇ ਦਾ ਤੋੜਨ ਲਈ ਉਹ ਲਾਲ ਕਿਲੇ ਨੂੰ ਕਹਿੰਦਾ ਏ, ਗੱਲ ਸੁਣ ਲੈ ਮੇਰੀ ਲਾਲ ਕਿਲਿਆ, ਅੱਜ ਗੱਲ ਲਾਲ ਦੀ ਹੋਣੀ ਐ, ਤੇਰਾ ਲਾਲ ਹੈ ਫਿੱਕਾ ਪੈ ਜਾਣਾ, ਗੱਲ ਬਾ ਕਮਾਲ ਦੀ ਹੋਣੀ ਐ, ਤੇਰਾ ਲਾਲ ਹੈ ਫਿੱਕਾ ਪੈ ਜਾਣਾ, ਗੱਲ ਬਾ ਕਮਾਲ ਦੀ ਹੋਣੀ ਐ। ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਆਉਣਗੇ, ਲਾਲ ਖੂਨ ਦੇ ਲਾਲ ਕਤਰੇ ਅੱਜ ਲਾਲ ਰੰਗ ਦਿਖਾਉਣਗੇ। ਰਤ ਡੁੱਲੂ ਨੌਵੇਂ ਪਾਤਸ਼ਾਹ ਦੀ, ਰਤ ਡੁੱਲੂ ਨੌਵੇਂ ਪਾਤਸ਼ਾਹ ਦੀ, ਇਹ ਹੋਣੀ ਮਹਾਨ ਹੈ ਹੋ ਜਾਣੀ, ਤੇਰੇ ਤਖਤੋਂ ਤਾਜ ਤੋਂ ਵੱਧ ਕਿਤੇ ਇਸ ਚੌਂਕ ਦੀ ਸ਼ਾਨ ਹੈ ਹੋ ਜਾਣੀ, ਤੇਰੇ ਤਖਤ ਤੋਂ ਤਾਜ ਤੋਂ ਵੱਧ ਕਿਤੇ ਇਸ ਚੌਂਕ ਦੀ ਸ਼ਾਨ ਹੈ ਹੋ ਜਾਣੀ। ਓਏ ਇੱਕ ਦਿਨ ਐਸਾ ਆਉਣਾ ਹੈ, ਇੱਕ ਦਿਨ ਐਸਾ ਆਉਣਾ ਹੈ, ਤੇਰੇ ਅੱਗੇ ਲੋਕ ਝੁਕਣੇ ਨਹੀਂ, ਤੇ ਇਸ ਥਾਂ ਤੇ ਝੁਕਣ ਵਾਲੇ ਸਿਰ ਗਿਣਿਆ ਕਦੇ ਵੀ ਮੁੱਕਣੇ ਨਹੀਂ, ਤੇ ਇਸ ਥਾਂ ਤੇ ਝੁਕਣ ਵਾਲੇ ਸਿਰ ਗਿਣਿਆ ਕਦੇ ਵੀ ਮੁੱਕਣੇ ਨਹੀਂ। ਤੂੰ ਲਾਲ ਰੰਗ ਦਾ ਮਾਣ ਕਰੇ, ਵੇਖੀਂ ਅੱਜ ਕੌਣ ਹੈ ਲਾਲ ਹੁੰਦਾ, ਗੁਰਲਾਲ ਜੋ ਸੱਚ ਦੇ ਉੱਤੇ ਚੱਲੇ, ਇਤਿਹਾਸ ਉਹਦਾ ਬਾਕਮਾਲ ਹੁੰਦਾ, ਇਤਿਹਾਸ ਉਹਦਾ ਬੇਮਿਸਾਲ ਹੁੰਦਾ, ਇਤਿਹਾਸ ਉਹਦਾ ਬੇਮਿਸਾਲ ਹੁੰਦਾ। ਨੌਵੇਂ ਪਾਤਸ਼ਾਹ ਦੀ ਉਸ ਮਹਾਨ ਸ਼ਹਾਦਤ ਨੂੰ ਸਜਦਾ ਹੈ ਜੀ, ਪ੍ਰਣਾਮ ਹੈ। ਆਓ ਯਾਦ ਕਰੀਏ ਆਪਣੇ ਗੁਰੂਆਂ ਨੂੰ, ਸਜਦਾ ਕਰੀਏ, ਕੋਸ਼ਿਸ਼ ਕਰੀਏ ਕਿ ਅਸੀਂ ਉਹਨਾਂ ਤੋਂ ਸੇਧ ਲੈ ਕੇ ਕੁਝ ਨਾ ਕੁਝ ਆਪਣੀ ਜ਼ਿੰਦਗੀ ਨੂੰ ਸੰਵਾਰ ਲਈਏ, ਉਹਨਾਂ ਦੇ ਚਰਨੀ ਲੱਗ ਜਾਈਏ, ਉਹਨਾਂ ਦੇ ਲੜ ਲੱਗ ਜਾਈਏ। ਭੁੱਲਾਂ ਚੁੱਕਾਂ ਦੀ ਖਿਮਾ ਜੀ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।